ਦੋਸਤੋ, ਜਿਹੜੇ ਭਈਆ ਕਿਸਮ ਦੇ ਲੋਕ ਨੇ, ਇਹਨਾਂ ਨੂੰ ਸਾਡੇ ਬਾਰੇ ਪੂਰੀ ਜਾਣਕਾਰੀ ਹੋ ਚੁੱਕੀ ਹੈ ਕਿ ਜਿਹੜੇ ਪੰਜਾਬੀ ਲੋਕ ਨੇ, ਇਹ ਚੰਗੇ ਫਰੂਟ ਜਾਂ ਹੋਰ ਚੰਗੇ ਪਦਾਰਥ ਪਸੰਦ ਨਹੀਂ ਕਰਦੇ, ਸਗੋਂ ਸਾਡੇ ਵੱਲੋਂ ਪਰੋਸਿਆ ਹੋਇਆ ਗੰਦ ਹੀ ਇਹ ਜ਼ਿਆਦਾ ਪਸੰਦ ਕਰਦੇ ਨੇ, ਤੇ ਜਿਸ ਕਰਕੇ ਸਾਨੂੰ ਗੰਦ ਖਵਾ ਕੇ ਖੁਸ਼ ਨੇ ਤੇ ਗੰਦ ਦੇ ਹੀ ਪੈਸੇ ਕਮਾ ਰਹੇ ਨੇ। ਆਹ ਡਰਮ ਵੱਢ ਕੇ ਇਹਨਾਂ ਨੇ, ਨੀਲੇ ਰੰਗ ਦਾ ਤੇ ਇੱਕ ਹੋਰ ਹੈ, ਇਹਨਾਂ ਡਰਮ ਵੱਢ ਕੇ ਇਹਦੇ ਟੱਬ ਬਣਾ ਲਏ ਨੇ ਤੇ ਵਿੱਚ ਵੇਖੋ ਵੜਿਆ ਖੜਾ, ਉਹਦੇ ਪੂਰੀ ਘਾਣੀ ਮਾਰ ਰਿਹਾ, ਵਿੱਚੇ ਪਸੀਨਾ, ਵਿੱਚ ਹੀ ਮੈਲ, ਵਿੱਚੇ ਹੀ ਇਹਨਾਂ ਦੇ ਬੀੜੀਆਂ, ਗੁਟਕੇ, ਥੁੱਕਾਂ, ਸਭ ਕੁਝ ਇੱਥੇ ਵਿੱਚ ਹੀ ਚੱਲਦਾ। ਤੇ ਵੀਡੀਓ ਵੀ ਬੜੇ ਸ਼ੌਂਕ ਦੇ ਨਾਲ ਬਣਾਉਂਦੇ ਨੇ, ਤੇ ਨਾਲ ਹੀ ਇਹ ਇਹਨਾਂ ਦੀ ਭਾਵਨਾ ਵੀ ਇਹੀ ਮਤਲਬ ਲੱਗ ਰਹੀ ਹੈ ਕਿ ਜੋ ਵੀ ਤੁਸੀਂ ਕਰਨਾ ਕਰ ਲਓ, ਸਾਡਾ ਅਸੀਂ ਤਾਂ ਤੁਹਾਨੂੰ ਇਸ ਤਰ੍ਹਾਂ ਹੀ ਖਵਾਵਾਂਗੇ, ਕਿਉਂਕਿ ਅਸੀਂ ਪਸੰਦ ਹੀ ਇਸ ਤਰ੍ਹਾਂ ਦਾ ਕਰਨੇ ਆ। ਮੈਂ ਵੀ ਤੁਹਾਡੇ ਨਾਲ ਹੀ ਆ, ਮੈਂ ਕੋਈ ਅਲੱਗ ਨਹੀਂ ਹੈਗਾ ਗਾ, ਤੁਹਾਡੇ ਵਿੱਚ ਹੀ ਆਉਣਾ ਆ। ਤੇ ਸਗੋਂ ਸਾਨੂੰ ਇਹਨਾਂ ਲੋਕਾਂ ਤੋਂ ਸੁਚੇਤ ਰਹਿਣਾ ਚਾਹੀਦਾ ਹੈ। ਸਾਨੂੰ ਇਹਨਾਂ ਦੀ ਜਿਹੜੇ ਹੈਗੇ ਆ ਪਦਾਰਥ ਇਹ ਬਣਾਉਂਦੇ ਆ, ਇਹਨਾਂ ਦੀ ਚੰਗੀ ਤਰ੍ਹਾਂ ਛਾਣਬੀਣ ਕਰਨੀ ਚਾਹੀਦੀ ਹੈ ਕਿ ਕਿੱਥੇ ਬਣਦੇ ਨੇ, ਕਿਵੇਂ ਬਣ ਰਹੇ ਨੇ। ਇਹਨਾਂ ਲੋਕਾਂ ਦੇ ਪਰਚੇ ਵੀ ਬਹੁਤ ਹੋ ਚੁੱਕੇ ਨੇ, ਪਰ ਇਹ ਫਿਰ ਵੀ ਨਹੀਂ ਹਟਦੇ, ਕਿਉਂਕਿ ਇਹਨਾਂ ਦਾ ਅਜੇ ਤੱਕ ਪੂਰੀ ਤਰ੍ਹਾਂ ਕੁਟਾਪਾ ਨਹੀਂ ਚੜ੍ਹ ਸਕਿਆ। ਆਹ ਹੁਣ ਉਹਨੇ ਇਹਨਾਂ ਨੇ ਚਾਂਪਾਂ ਤਿਆਰ ਕੀਤੀਆਂ ਨੇ। ਸਾਡੇ ਲੋਕ ਸੋਇਆ ਚਾਂਪ ਜਿਹੜੇ ਨੇ ਬੜੀ ਪਸੰਦ ਕਰਦੇ ਨੇ, ਤੇ ਇਹਨਾਂ ਨੇ ਚਾਂਪ ਤਿਆਰ ਕਰ ਦਿੱਤੀ ਹੋਈ ਹੈ ਤੇ ਹੁਣ ਬਾਜ਼ਾਰ ਦੇ ਵਿੱਚ ਜਾਏਗੀ ਤੇ ਸ਼ੀਸ਼ਿਆਂ ਦੇ ਵਿੱਚ ਜੜ ਕੇ ਰੱਖੀ ਜਾਏਗੀ ਤੇ ਬਹੁਤ ਸੁੰਦਰ ਲੱਗਦੀ ਹੈ ਤੇ ਲੋਕ ਇਹਨੂੰ ਖਾਣਾ ਪਸੰਦ ਕਰਦੇ ਨੇ।